ਹੈਲੋ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਟਾਈਮਿੰਗ ਹੋਇਆਗਾ ਅੱਠ ਵਜੇ ਹਜੇ। ਸੋ ਤੇ ਮੈਂ ਆਪਣਾ ਨਹਾ ਧੋ ਕੇ ਰੈਡੀ ਹੋ ਗਈ ਤੇ ਹੁਣ ਮੈਂ ਆਪਣੀ ਵੀਡੀਓ ਦੀ ਕਰਦੀ ਹਾਂ ਸਟਾਰਟਿੰਗ। ਸੋ ਮੇਰੀ ਵੀਡੀਓ ਦੇ ਵਿੱਚ ਬਣੇ ਰਹਿਣਾ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਤੇ ਮੇਰੀ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਤੇ ਮੈਂ ਹੁਣ ਆਪਣੀ ਵੀਡੀਓ ਨੂੰ ਕੰਟੀਨਿਊ ਕਰ ਰਹੀ ਹਾਂ, ਸੋ ਸਕਿਪ ਨਹੀਂ ਕਰਨਾ, ਫੁੱਲ ਵਾਚ ਕਰਨਾ।
ਸੋ ਹਾਂਜੀ ਫਰੈਂਡਸ, ਅੱਜ ਦਿਨ ਵੀਰਵਾਰ ਹੈ ਅਤੇ ਅੱਜ ਦੀ ਵੀਡੀਓ ਮੇਰੀ ਸਟਾਰਟ ਹੋ ਰਹੀ ਹੈ ਸਵੇਰ ਦੇ ਸਵਾ ਅੱਠ ਵਜੇ ਤੋਂ ਬਾਅਦ, ਕਿਉਂਕਿ ਫਿਰ ਮੈਂ ਸੁਬਾਹ ਉੱਠ ਕੇ ਚਾਹ ਚੂਹ ਪੀ ਕੇ, ਨਹਾ ਕੇ ਆਈ ਅਤੇ ਫਿਰ ਉਸ ਤੋਂ ਬਾਅਦ ਆਪਣੀ ਵੀਡੀਓ ਸਟਾਰਟ ਕੀਤੀ। ਅਤੇ ਬਸ ਆਪਣਾ ਉੱਠਦੇ ਸਾਰ ਮੰਨੂ ਵੀ ਉੱਠ ਗਏ ਸੀਗੇ ਅਤੇ ਮੋਕਸ਼ੀ ਵੀ ਉੱਠ ਗਈ ਸੀ। ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਰੂਮ ਦੇ ਵਿੱਚ ਆਈ ਕਿ ਜਿਵੇਂ ਆਈ ਉਵੇਂ ਖਲਾਰਾ ਪਿਆ ਹੋਇਆ ਸੀਗਾ, ਸਾਰਾ ਖਲਾਰਾ ਚੱਕਿਆ, ਚਾਦਰਾਂ ਚੁਦਰਾਂ ਸਾਰੀਆਂ ਤੈਅ ਕਰੀਆਂ। ਉਸ ਤੋਂ ਬਾਅਦ ਫਿਰ ਮੈਂ ਕਾਫੀ ਦਿਨ ਹੋ ਗਏ ਸੀ ਚਾਦਰ ਨਹੀਂ ਚੇਂਜ ਕਰੀ ਸੀ, ਮੈਂ ਕਿਹਾ ਚਲੋ ਅੱਜ ਚਾਦਰ ਚੇਂਜ ਕਰ ਦਿੰਦੇ ਹਾਂ ਅਤੇ ਨਾਲ ਹੀ ਸਿਰਹਾਣਿਆਂ ਦੇ ਕਵਰ ਵੀ ਉਤਾਰ ਦਿੱਤੇ। ਅਤੇ ਫਿਰ ਮੈਂ ਹੁਣ ਮੈਂ ਕਿਹਾ ਚਲੋ ਅੱਜ ਇਹ ਵਾਲੀ ਚਾਦਰ ਵਿਛਾਉਂਦੀ ਹਾਂ, ਕੋਟਨ ਦੀ ਹੈਗੀ ਚਾਦਰ। ਕੋਟਨ ਦੀ ਚਾਦਰ ਦਾ ਇਹ ਫਾਇਦਾ ਹੁੰਦਾ ਕਿ ਜ਼ਿਆਦਾ ਖਿਲਰਦੀ ਨਹੀਂ ਹੈਗੀ, ਕਿਉਂਕਿ ਮੋਕਸ਼ੀ ਹੈ ਨਾ, ਮੋਕਸ਼ੀ ਸਾਰੀਆਂ ਚਾਦਰਾਂ ਨੂੰ ਕਦੇ ਇੱਧਰ ਖਿਲਾਰ ਦਿੰਦੀ ਹੈ, ਕਦੇ ਇੱਧਰ ਪੈਰ ਮਾਰੀ ਰੱਖਦੀ ਹੈ ਉਹ। ਤਾਂ ਫਿਰ ਮੈਂ ਕਿਹਾ ਚਲੋ ਅੱਜ ਕੋਟਨ ਦੀ ਵਿਛਾ ਦਿੰਦੀ ਹਾਂ ਕਿ ਇੱਕ ਥਾਂ 'ਤੇ ਵਿਛੀ ਤਾਂ ਰਹੇਗੀ। ਅਤੇ ਬਸ ਹੁਣ ਮੈਂ ਆਪਣੀ ਚਾਦਰ ਵਿਛਾ ਦੂੰਗੀ ਅਤੇ ਉਸ ਤੋਂ ਬਾਅਦ ਫਿਰ ਹੋਰ ਕਲੀਨਿੰਗ ਦੀ ਵਾਰੀ ਆ ਜਾਂਦੀ ਹੈ, ਕਿਉਂਕਿ ਅਤੇ ਅੱਜ ਫਿਰ ਮੈਂ ਪਾਪਾ ਨੂੰ ਭੇਜਿਆ ਸੀ ਮੰਡੀ, ਕਿਉਂਕਿ ਸਬਜ਼ੀਆਂ ਘਰ ਖਤਮ ਹੋਈਆਂ ਪਈਆਂ ਸੀਗੀਆਂ, ਨਾ ਹੀ ਆਲੂ ਸੀ, ਨਾ ਹੀ ਪਿਆਜ਼ ਸੀ, ਨਾ ਹੀ ਟਮਾਟਰ ਸੀਗੇ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ ਪਾਪਾ ਗਏ ਨਹੀਂ ਸੀ ਮੰਡੀ, ਕਿਉਂਕਿ ਪਹਿਲਾਂ ਅਸੀਂ ਮਲੋਟ ਚਲੇ ਗਏ ਘੁੰਮਣ ਵਾਸਤੇ, ਉਸ ਤੋਂ ਬਾਅਦ ਫਿਰ ਮੈਂ ਵੀ ਆਪਣੇ ਪੇਕਿਆਂ 'ਤੇ ਚਲੀ ਗਈ ਅਤੇ ਫਿਰ ਜ਼ਿਆਦਾ ਸਮਾਨ ਨਹੀਂ ਆਇਆ ਘਰ। ਜੋ ਥੋੜ੍ਹਾ ਬਹੁਤ ਲੋੜ ਹੁੰਦੀ ਸੀ ਇੱਥੋਂ ਹੀ ਲੈ ਲੈਂਦੇ ਸੀਗੇ, ਕਿਉਂਕਿ ਸਬਜ਼ੀ ਵਾਲੇ ਭਾਈ ਤਾਂ ਆਉਂਦੇ ਹੀ ਹੈ ਗਲੀ ਦੇ ਵਿੱਚ। ਅਤੇ ਬਸ ਫਿਰ ਹੁਣ ਮੈਂ ਕਿਹਾ ਚਲੋ ਅੱਜ ਮੰਗਵਾ ਲੈਂਦੀ ਹਾਂ ਸਾਰਾ ਇਕੱਠਾ ਸਮਾਨ। ਇਕੱਠੇ ਸਮਾਨ ਦਾ ਇਹ ਫਾਇਦਾ ਹੁੰਦਾ ਕਿ ਕੁਛ ਸਸਤਾ ਵੀ ਪੈ ਜਾਂਦਾ ਹੈਗਾ, ਕੋਈ ਪੰਜ ਦਸ ਪੰਦਰਾਂ ਵੀਹ ਰੁਪਏ ਦਾ ਫਰਕ ਪੈਂਦਾ ਹੀ ਹੈ ਜੇ ਆਪਾਂ ਮੰਡੀ ਦੇ ਵਿੱਚੋਂ ਲਿਆਉਂਦੇ ਹਾਂ, ਨਾਲੇ ਆਪਣੀ ਪਸੰਦ ਦੀ ਸਬਜ਼ੀ ਆ ਜਾਂਦੀ ਹੈਗੀ। ਅਤੇ ਫਿਰ ਪਾਪਾ ਸਵੇਰੇ ਜਾ ਕੇ ਲੈ ਆਉਂਦੇ ਨੇਗੇ। ਅਤੇ ਬਸ ਗਏ ਹੋਏ ਸੀਗੇ ਅਤੇ ਮੈਂ ਕਿਹਾ ਚਲੋ ਫਟਾਫਟ ਜਿੰਨੀ ਸਫਾਈ ਹੁੰਦੀ ਹੈ ਕਰ ਲੈਂਦੀ ਹਾਂ, ਕਿ ਖਲਾਰਾ ਬਹੁਤ ਪਿਆ ਹੋਇਆ ਸੀ ਸਵੇਰੇ ਸਵੇਰੇ। ਰਾਤ ਨੂੰ ਫਿਰ ਉਵੇਂ ਛੱਡ ਕੇ ਸੋ ਗਈ ਸੀ, ਮੈਂ ਕਿਹਾ ਚਲ ਸਵੇਰੇ ਸਵੇਰੇ ਉੱਠ ਕੇ ਕਰੂੰਗੀ। ਅਤੇ ਮੋਕਸ਼ੀ ਆਪਣੇ ਖਿਡੌਣਿਆਂ ਨੂੰ ਵਾਰ-ਵਾਰ ਖਿਲਾਰ ਦਿੰਦੀ ਹੈ, ਮੈਂ ਚੱਕਦੀ ਰਹਿੰਦੀ ਹਾਂ, ਸਾਰਾ ਦਿਨ ਐਵੇਂ ਕਰਦੀ ਆ ਉਹ ਤਾਂ। ਅਤੇ ਬਸ ਫਿਰ ਮੈਂ ਕਿਹਾ ਚਲ ਹੁਣ ਜਿੰਨਾ ਨਾ ਕੋਲੋਂ ਕੋਲੋਂ ਹੋਈ ਗਿਆ ਕਰੀ ਗਈ ਨਾਲ ਨਾਲ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਆਈ, ਕਿਚਨ ਦੇ ਵਿੱਚ ਬਰਤਨ ਪਏ ਸੀ ਸਵੇਰ ਦੇ ਚਾਹ ਵਾਲੇ, ਅਤੇ ਫਿਰ ਮੈਂ ਉਹ ਸਾਫ਼ ਕਰ ਦਿੱਤੇ ਸਾਰੇ, ਜਿਵੇਂ ਦੁੱਧ ਦਾ ਪਤੀਲਾ ਸੀਗਾ ਅਤੇ ਹੋਰ ਚਾਹ ਦੀ ਪਤੀਲੀ ਸੀਗੀ ਅਤੇ ਕੁਛ ਗਲਾਸ ਸੀਗੇ, ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਮਾਂਜ ਦਿੰਦੀ ਹਾਂ ਫਟਾਫਟ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਰਸੋਈ ਨੂੰ ਕਲੀਨ ਕਰ ਦੂੰਗੀ। ਅਤੇ ਨਾਲ ਹੀ ਫਿਰ ਮੈਂ ਆਟਾ ਗੁੰਨ ਲਿਆ ਸੀਗਾ। ਅਤੇ ਸਬਜ਼ੀ ਅੱਜ ਆਪਾਂ ਭਿੰਡੀ ਬਣਾਈ ਸੀਗੀ, ਸੁੱਕੀ ਸਬਜ਼ੀ ਫਿਰ ਰਾਤ ਨੂੰ ਬਚ ਗਈ ਸੀ, ਉਹੀ ਖਾ ਲਈ ਸੀ। ਵੈਸੇ ਅਸੀਂ ਰਾਤ ਨੂੰ ਸੁੱਕੀ ਸਬਜ਼ੀ ਨਹੀਂ ਖਾਂਦੇ ਗੇ, ਤਰੀ ਜਿਵੇਂ ਦਾਲ ਵਗੈਰਾ ਬਣਾ ਲੈਂਦੇ ਹਾਂ ਨਾਲ, ਬਟ ਫਿਰ ਅੱਜ ਪਈ ਸੀ, ਮੈਂ ਕਿਹਾ ਚਲੋ ਇਹੀ ਖਾ ਲੈਂਦੇ ਆਂਗੇ। ਅਤੇ ਬਸ ਬਹੁਤ ਜ਼ਿਆਦਾ ਧੁੱਪ ਆ ਗਈ ਸੀਗੀ, ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਰਾਤ ਨੂੰ ਹਨੇਰੀ ਆਉਣ ਲੱਗ ਜਾਂਦੀ ਹੈ ਅਤੇ ਸੁਬਹ ਸੂਰਜ ਚੜ੍ਹ ਜਾਂਦਾ ਹੈਗਾ। ਦੋ ਤਿੰਨ ਦਿਨ ਹੋ ਗਏ ਸਾਡੇ ਨਾਲ ਐਵੇਂ ਹੋ ਰਿਹਾ ਹੈਗਾ, ਰਾਤ ਨੂੰ ਰੋਜ਼ ਮੌਸਮ ਖਰਾਬ ਹੋ ਜਾਂਦਾ ਅਤੇ ਬਹੁਤ ਠੰਡਾ ਠੰਡਾ ਹੋ ਜਾਂਦਾ, ਠੰਡ ਲੱਗਣ ਲੱਗ ਜਾਂਦੀ। ਰਾਤ ਤਾਂ ਏ ਸੀ ਦੇ ਨੀਚੇ ਵੀ ਬਹੁਤ ਠੰਡ ਲੱਗ ਰਹੀ ਸੀ, ਐਵੇਂ ਲੱਗ ਰਿਹਾ ਸੀ ਜਿਵੇਂ ਸਰਦੀ ਆ ਗਈ, ਬਟ ਸੁਬਹ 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 ਉੱਠੇ ਜਦੋਂ ਉਦੋਂ ਫੁੱਲ ਗਰਮੀ ਹੋ ਗਈ ਸੀਗੀ। ਅਤੇ ਬਸ ਮੌਸਮ ਦਾ ਤਾਂ ਐਵੇਂ ਚੱਲਦਾ ਹੀ ਰਹਿਣਾ। ਅਤੇ ਬਸ ਹੁਣ ਆਪਾਂ ਆਪਣੇ ਕੰਮ ਨਿਬੇੜੀ ਜਾਂਦੇ ਸੀ ਫਟਾਫਟ। ਅਤੇ ਜਿਹਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰ ਲਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ ਗਾ। ਅਤੇ ਜਿਹੜੇ ਮੈਨੂੰ ਰੋਜ਼ ਦੇਖਦੇ ਆ ਉਹਨਾਂ ਨੂੰ ਮੇਰਾ ਰੂਟੀਨ ਪਤਾ ਹੀ ਹੈ, ਮੇਰੀਆਂ ਮੇਰੀ ਹਰ ਚੀਜ਼ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਨ ਜਿਹੜੇ ਮੈਨੂੰ ਦੇਖਦੇ, ਜਿਹੜੇ ਨਹੀਂ ਦੇਖਦੇ ਉਹ ਵੀ ਤੁਸੀਂ ਵੀ ਦੇਖਣ ਲੱਗ ਜਾਓ। ਅਤੇ ਵੀਡੀਓ ਨੂੰ ਫੁੱਲ ਵੋਚ ਕਰਿਆ ਕਰੋ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੈਨੂੰ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਹੈ। ਬਸ ਫਿਰ ਆ ਗਈ ਸੀ ਮੇਰੇ ਨਾਸ਼ਤੇ ਦੀ ਵਾਰੀ, ਕਿਉਂਕਿ ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ, ਕਿਉਂਕਿ ਮੈਂ ਸਵੇਰੇ ਚਾਹ ਵੀ ਚੰਗੀ ਤਰ੍ਹਾਂ ਨਹੀਂ ਪੀਤੀ ਸੀ, ਥੋੜ੍ਹੀ ਜਿਹੀ ਪੀਤੀ ਸੀ ਕਿਉਂਕਿ ਮੈਂ ਨਹਾਉਣਾ ਸੀਗਾ। ਅਤੇ ਬਸ ਫਟਾਫਟ ਥੋੜ੍ਹੀ ਜਿਹੀ ਚਾਹ ਪੀ ਲਈ ਸੀਗੀ। ਅਤੇ ਬਸ ਹੁਣ ਮੈਨੂੰ ਖਾਲੀ ਪੀ ਲਈ ਸੀ। ਵੈਸੇ ਮੈਂ ਖਾਲੀ ਚਾਹ ਪੀਂਦੀ ਨਹੀਂ ਹੈ, ਕੁਛ ਥੋੜ੍ਹਾ ਬਹੁਤ ਨਾਲ ਲੈ ਲੈਂਦੀ ਹਾਂ ਰਸ ਜਾਂ ਬ੍ਰੈਡ, ਬਟ ਮੈਂ ਅੱਜ ਖਾਲੀ ਪੀ ਲਈ ਸੀ ਐਵੇਂ ਕਿ ਚਲ ਮੈਂ ਨਹਾਉਣਾ ਫਟਾਫਟ। ਮੈਨੂੰ ਐਵੇਂ ਸੀ ਕਿ ਮੈਂ ਕੰਮ ਨਿਬੇੜ ਲਾਂ, ਕਿਉਂਕਿ ਧੁੱਪ ਬਹੁਤ ਆ ਜਾਂਦੀ ਹੈਗੀ, ਟਾਈਮ ਨਾਲ ਹੀ ਗਰਮੀ ਹੋ ਜਾਂਦੀ ਹੈਗੀ ਤਾਂ ਕਰਕੇ। ਅਤੇ ਬਸ ਫਿਰ ਮੈਂ ਆਪਣਾ ਨਾਸ਼ਤਾ ਬਣਾਉਣ ਲੱਗੀ ਸੀ। ਸਾਰਿਆਂ ਨੇ ਨਾਸ਼ਤਾ ਕਰ ਲਿਆ ਸੀ, ਪਾਪਾ ਨੂੰ ਦੇ ਤਾ ਸੀ ਨਾਸ਼ਤਾ, ਪਾਪਾ ਕਰ ਰਹੇ ਸੀਗੇ। ਅਤੇ ਮੋਕਸ਼ੀ ਨੂੰ ਇੱਥੇ ਉਹਦੀ ਬੂਆ ਲੈ ਕੇ ਚੱਲ ਗਈ ਸੀਗੀ ਖੇ ਖੇਲਣ ਵਾਸਤੇ।
ਬਸ ਮੋਕਸ਼ੀ ਖੇਲਣ ਗਈ ਹੋਈ ਸੀ ਤੇ ਫਿਰ ਮੈਂ ਆਪਣੇ ਕੰਮ ਆਸਾਨੀ ਨਾਲ ਕਰ ਲੈਂਦੀ ਹਾਂ ਫਟਾਫਟ, ਤੇ ਨਹੀਂ ਤਾਂ ਉਹ ਵਿੱਚ ਨਾ ਵਿੱਚ, ਜਿਵੇਂ ਹੁਣ ਮੰਨ ਲਓ ਮੈਂ ਰੋਟੀ ਪਕਾ ਰਹੀ ਹਾਂ ਤਾਂ ਫਿਰ ਉਹ ਕਹੇਗੀ ਮੈਨੂੰ ਆਟਾ ਦੇ ਦਿਓ, ਆਟਾ ਦੇ ਦਿਓ, ਫਿਰ ਰੋਟੀ ਨਹੀਂ ਪਕਾਉਣ ਦਿੰਦੀ ਮੈਨੂੰ। ਤੇ ਬਸ ਹੁਣ ਮੈਂ ਆਪਣਾ ਨਾਸ਼ਤਾ ਕਰ ਲੂੰਗੀ, ਫਿਰ ਕਰਨ ਤੋਂ ਬਾਅਦ ਤੁਹਾਡੇ ਸਾਰਿਆਂ ਨਾਲ ਮਿਲੂੰਗੀ। ਨਾਸ਼ਤਾ ਮੈਂ ਕਰ ਲਿਆ ਤੇ ਫਿਰ ਮੈਂ ਆ ਗਈ ਆਪਣਾ, ਮੈਂ ਕਿਹਾ ਚਲੋ ਪਾਪਾ ਨੇ ਸਮਾਨ ਲਿਆ ਕੇ ਰੱਖ ਹੀ ਦਿੱਤਾ ਸਾਰਾ, ਤੇ ਮੈਂ ਫਟਾਫਟ ਪਿਆਜ਼ ਤੇ ਆਲੂ ਸਾਫ਼ ਕਰ ਲੈਂਦੀ ਹੈਗੀ। ਤੇ ਮੈਂ ਪਿਆਜ਼ ਸਾਫ਼ ਕਰਨ ਲੱਗ ਗਈ ਸੀਗੀ, ਤੇ ਜਿਹੜੇ ਛੋਟੇ ਛੋਟੇ ਪਿਆਜ਼ ਹੁੰਦੇ ਨੇ ਉਹ ਸਾਈਡ 'ਤੇ ਕਰ ਦਈਦੇ ਨੇ, ਜਿਹੜੇ ਵੱਡੇ ਵੱਡੇ ਹੁੰਦੇ ਆ ਉਹਨੂੰ ਰੱਖ ਦਈਦੇ ਆ, ਕਿਉਂਕਿ ਜਿਹੜੇ ਛੋਟੇ ਛੋਟੇ ਹੁੰਦੇ ਆ ਉਹ ਫਿਰ ਪਹਿਲਾਂ ਵਰਤ ਲਈਦੇ ਨੇ। ਤੇ ਬਸ ਐਵੇਂ ਮੈਂ ਸਾਫ਼ ਕਰ ਰਹੀ ਸੀਗੀ, ਤੇ ਜਿਹੜਾ ਕੋਈ ਖਰਾਬ ਹੁੰਦਾ ਫਿਰ ਮੈਂ ਕੱਢ ਦਿੰਦੀ ਹੁੰਦੀ ਹਾਂ ਵਿੱਚੋਂ। ਤੇ ਫਿਰ ਮੈਂ ਪਿਆਜ਼ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਆਪਣਾ ਫਰਿੱਜ ਦੇ ਉੱਤੋਂ ਜਿਹੜਾ ਫਲਾਵਰ ਪਿਆ ਸੀ ਉਹ ਬਹੁਤ ਗੰਦਾ ਹੋਇਆ ਪਿਆ ਸੀ, ਉਹਨੂੰ ਧੋਤਾ ਸੀਗਾ, ਤੇ ਨਾਲ ਹੀ ਫਿਰ ਸਾਰੀ ਫਰਿੱਜ ਨੂੰ ਸਾਫ਼ ਕਰਿਆ ਸੀਗਾ ਅੱਜ ਮੈਂ। ਤੇ ਕਿਉਂਕਿ ਨਾ ਮੈਨੂੰ ਚਿੱਕੇ ਕਾਫੀ ਦਿਨ ਹੋ ਗਏ ਸੀ ਫਰਿੱਜ ਨੂੰ ਸਾਫ਼ ਨਹੀਂ ਕੀਤਾ ਸੀਗਾ, ਤੇ ਫਿਰ ਜਿੱਦਣ ਵੀ ਵੈਸੇ ਮੰਡੀ 'ਚ ਆਉਣ ਨਾ ਪਾਪਾ ਸਬਜ਼ੀਆਂ ਸੁਬਜ਼ੀਆਂ ਲਿਆਉਣ, ਫਿਰ ਉੱਦਣ ਮੈਨੂੰ ਇਹ ਹੋ ਜਾਂਦਾ ਕਿ ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਹੀ ਸਬਜ਼ੀਆਂ ਜੋੜਾਂ। ਤੇ ਫਿਰ ਮੈਂ ਐਵੇਂ ਕਰਦੀ ਹੁੰਦੀ ਹਾਂ ਕਿ ਜਿੱਦਣ ਵੀ ਸਬਜ਼ੀਆਂ ਆਉਂਦੀਆਂ ਨੇ ਮੈਂ ਜ਼ਰੂਰ ਇੱਕ ਵਾਰ ਫਰਿੱਜ ਨੂੰ ਸਾਫ਼ ਕਰ ਹੀ ਦਿੰਦੀ ਹੁੰਦੀ ਹੈਗੀ। ਤੇ ਬਸ ਫਿਰ ਮੇਰਾ ਜਿਹੜਾ ਸਮਾਨ ਪਿਆ ਸੀ ਉਹਨੂੰ ਸਾਰਿਆਂ ਨੂੰ ਤਾਂ ਨਹੀਂ ਬਾਹਰ ਕੱਢਿਆ, ਕੁਛ ਕੁਛ ਜਿਹੜਾ ਮੈਨੂੰ ਲੱਗਦਾ ਸੀ ਉਹਨੂੰ ਮੈਂ ਬਾਹਰ ਕੱਢ ਕੇ ਫਿਰ ਕਲੀਨ ਕਰਤਾ ਸੀ। ਵੈਸੇ ਇੰਨਾ ਜ਼ਿਆਦਾ ਗੰਦਾ ਨਹੀਂ ਸੀ ਫਰਿੱਜ, ਸਾਫ਼ ਹੀ ਸੀਗਾ, ਥੋੜ੍ਹਾ ਬਹੁਤ ਡਸਟ ਸੀਗੀ, ਮੈਂ ਉਹਨੂੰ ਕਰ ਦਿੱਤੀ ਸੀ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣਾ ਆਲੂ ਪਿਆਜ਼ ਚੰਗੀ ਤਰ੍ਹਾਂ ਸਾਫ਼ ਕਰਨ ਲੱਗ ਜਾਂਦੀ ਹਾਂ। ਸਾਰੇ ਟਮਾਟਰ ਜਿਹੜੇ ਸੀ ਟਮਾਟਰ ਨੂੰ ਚੰਗੀ ਤਰ੍ਹਾਂ ਕੱਟ ਦੂੰਗੀ ਤੇ ਟਮਾਟਰਾਂ ਨੂੰ ਫਿਰ ਫਰਿੱਜ ਦੇ ਵਿੱਚ ਰੱਖ ਦੂੰਗੀ ਉਵੇਂ ਕੱਢ ਕੇ। ਤੇ ਬਸ ਇਸ ਤਰੀਕੇ ਨਾਲ ਮੈਂ ਆਪਣੇ ਕੰਮ ਨੂੰ ਸਾਰਾ ਦਿਨ ਲੱਗੀ ਰਹਿੰਦੀ ਹਾਂ ਜਿੰਨਾ ਹੁੰਦਾ। ਚਲੋ ਤੁਹਾਨੂੰ ਵੀ ਸਾਰਿਆਂ ਨਾਲ ਮੈਂ ਜ਼ਰੂਰ ਸ਼ੇਅਰ ਕਰ ਲੈਂਦੀ ਹੈਗੀ। ਤੇ ਬਸ ਹੁਣ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜਾ ਕੋਈ ਪਹਿਲੀ ਵਾਰ ਆਇਆ। ਤੇ ਬਸ ਇਸ ਤਰੀਕੇ ਨਾਲ ਮੈਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦੀ ਹਾਂ। ਤੇ ਜਦੋਂ ਮੈਂ ਫਰਿੱਜ ਸਾਫ਼ ਕਰ ਰਹੀ ਸੀ ਫਿਰ ਉਹਦੇ ਵਿੱਚੋਂ ਨਿਕਲੀਆਂ ਸੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ, ਤੇ ਫਿਰ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਦਿੱਤਾ ਸੀ। ਫਿਰ ਮੈਂ ਉਹਨਾਂ ਨੂੰ ਧੁੱਪ ਦੇ ਵਿੱਚ ਸੁੱਕਣੇ ਪਾਇਆ ਸੀ। ਮੈਂ ਕਿਹਾ ਚਲੋ ਇਹਦਾ ਅਚਾਰ ਪਾ ਲਾਂਗੇ ਆਪਾਂ, ਕਾਫੀ ਸਾਰੀਆਂ ਪਈਆਂ ਸੀਗੀਆਂ, ਕਿਉਂਕਿ ਸਬਜ਼ੀ 'ਚ ਪਾਉਣ ਵਾਸਤੇ ਲਿਆਂਦੇ ਆ ਨਾ, ਫਿਰ ਕਾਫੀ ਸਾਰੀਆਂ ਹੋਈਆਂ ਪਈਆਂ ਸੀ, ਫਿਰ ਖਰਾਬ ਹੋ ਜਾਣੀਆਂ ਨੇ ਇੰਨੀਆਂ ਪਈਆਂ। ਤੇ ਫਿਰ ਮੈਂ ਸੋਚਿਆ ਸੀ ਚੱਲ ਇਹਦਾ ਅਚਾਰ ਪਵਾ ਦੂੰਗੀ ਪਾਪਾ ਤੋਂ, ਤੇ ਬਟ ਹਾਲੇ ਅਚਾਰ ਨਹੀਂ ਪਾਇਆ, ਦੇਖਦੇ ਇੱਕ ਅੱਧੇ ਦਿਨ 'ਚ ਅਚਾਰ ਪਾਵਾਂਗੇ। ਤੇ ਬਸ ਅਸੀਂ ਇਸ ਵਾਰ ਅਚਾਰ ਪਾਵਾਂਗੇ ਗਰਮੀ ਦੇ ਵਿੱਚ, ਕਿਉਂਕਿ ਪਿਛਲੇ ਸਾਲ ਵੀ ਅਸੀਂ ਨਹੀਂ ਪਾਇਆ ਅਤੇ ਫਿਰ ਔਖਾ ਹੋ ਜਾਂਦਾ। ਅਚਾਰ ਨਾਲ ਰੋਟੀ ਵਧੀਆ ਖਾਈ ਜਾਂਦੀ ਹੈ, ਸਵਾਦ ਲੱਗਦੀ ਹੈਗੀ। ਅਤੇ ਇਸ ਵਾਰ ਅਚਾਰ ਪਾਵਾਂਗੇ ਆਪਾਂ ਅੰਬੀ ਦਾ ਅਤੇ ਮਿਰਚਾਂ ਦਾ। ਬਾਕੀ ਜਦੋਂ ਵੀ ਪਾਵਾਂਗੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਅਤੇ ਬਸ ਅੱਜ ਮੇਰਾ ਆਹੀ ਰੂਟੀਨ ਸੀਗਾ ਅਤੇ ਅੱਜ ਮੈਂ ਝਾੜੂ ਵੀ ਲਗਾ ਲਿਆ ਸੀ, ਪੋਚਾ ਵੀ ਲਗਾ ਲਿਆ ਸੀਗਾ ਅਤੇ ਸਾਰੇ ਕੰਮ ਕਰ ਲਏ ਸੀ ਬਾਅਦ ਦੇ ਵਿੱਚ, ਕਿਉਂਕਿ ਨਾ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ ਅਤੇ ਮੈਂ ਸੂਟ ਦੇ ਵਿੱਚ ਵੀਡੀਓ ਰਿਕਾਰਡ ਕਰ ਰਹੀ ਸੀ ਨਾ, ਇਸ ਕਰਕੇ ਫਿਰ ਮੈਂ ਜ਼ਿਆਦਾ ਵੀਡੀਓ ਵੀ ਨਹੀਂ ਬਣਾਈ ਬਾਅਦ ਦੇ ਵਿੱਚ, ਕਿਉਂਕਿ ਮੈਨੂੰ ਇਹ ਵੀ ਸੀਗਾ ਕਿ ਮੇਰੀ ਵੀਡੀਓ ਲੰਬੀ ਨਾ ਹੋ ਜੇ, ਹੈ ਨਾ। ਤਾਂ ਕਰਕੇ ਜਿੰਨਾ ਮੈਨੂੰ ਲੱਗਿਆ ਕਿ ਇੰਨਾ ਕੁ ਮੈਨੂੰ ਸ਼ੂਟ ਕਰਨਾ ਚਾਹੀਦਾ ਤੁਹਾਡੇ ਲਈ, ਮੈਂ ਉਨਾ ਕੁ ਸ਼ੂਟ ਕਰ ਲਿਆ ਸੀਗਾ ਆਪਣਾ। ਅਤੇ ਉਸ ਤੋਂ ਬਾਅਦ ਫਿਰ ਮੈਂ ਚੇਂਜ ਕਰ ਲਏ ਸੀਗੇ ਕੱਪੜੇ, ਕਿਉਂਕਿ ਨਾ ਮੈਨੂੰ ਸੂਟ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀਗੀ। ਮੈਨੂੰ ਨਾ ਵੈਸੇ ਆਦਤ ਨਹੀਂ ਹੈਗੀ, ਹੈਬਿਟ ਨਹੀਂ ਹੈ ਡੇਲੀ ਸੂਟ ਪਾਉਣ ਦੀ, ਅਤੇ ਮੈਂ ਘੱਟ ਪਾਉਂਦੀ ਹਾਂ ਘਰ ਦੇ ਵਿੱਚ, ਵੈਸੇ ਟੀ ਸ਼ਰਟਸ ਪਜਾਮਾ ਹੀ ਪਾਉਂਦੀ ਹੈਗੀ। ਅਤੇ ਫਿਰ ਮੈਨੂੰ ਜਿੱਦਣ ਸੂਟ ਪਾ ਲਾਂ, ਮੈਨੂੰ ਬਹੁਤ ਗਰਮੀ ਲੱਗਣ ਲੱਗ ਜਾਂਦੀ ਹੈਗੀ। ਮੈਨੂੰ ਫਿਰ ਐਂ ਹੋ ਜਾਂਦਾ ਫਟਾਫਟ ਮੈਂ ਆਪਣਾ ਕੰਮ ਕਰਾਂ ਅਤੇ ਵੀ ਚਲ ਤੁਸੀਂ ਵੀ ਦੇਖ ਲਓਗੇ ਮੇਰੀ ਵੀਡੀਓ ਨੂੰ। ਅਤੇ ਬਸ ਮੈਂ ਆਪਣਾ ਕੰਮ ਫਟਾਫਟ ਕਰ ਲਿਆ ਅਤੇ ਉਸ ਤੋਂ ਬਾਅਦ ਫਿਰ ਮੋਕਸ਼ੀ ਵੀ ਆ ਗਈ ਸੀਗੀ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਕੰਮ ਕਰ ਲਿਆ, ਮੋਕਸ਼ੀ ਆ ਗਈ। ਮੋਕਸ਼ੀ ਨੇ ਮੈਨੂੰ ਬਿਲਕੁਲ ਵੀ ਕੋਈ ਕੰਮ ਨਹੀਂ ਕਰਨ ਦਿੱਤਾ, ਫਿਰ ਮੈਂ ਉਹਦੇ 'ਚ ਹੀ ਲੱਗੀ ਰਹੀ, ਉਹਦੇ ਨਾਲ ਖੇਲਣ ਲੱਗ ਰਹੀ ਸੀ। ਅਤੇ ਹੁਣ ਇਹਦੀ ਛੁੱਟੀਆਂ ਵੀ ਬਹੁਤ ਲੰਬੀਆਂ ਨੇ, ਇੱਕ ਜੁਲਾਈ ਨੂੰ ਇਹਦਾ ਸਕੂਲ ਲੱਗਣਾ। ਐਵੇਂ ਵੀ ਨਹੀਂ ਪਤਾ ਕਿ ਇਹਦਾ ਸਕੂਲ ਲੱਗਣਾ ਹੈ ਜਾਂ ਫਿਰ ਛੁੱਟੀਆਂ ਹੋ ਜਾਣ, ਤਾਂ ਫਿਰ ਬਹੁਤ ਔਖਾ ਕਰੇਗੀ ਇਹ ਮੈਨੂੰ। ਇਹ ਮੈਨੂੰ ਨਾ ਤਾਂ ਕੰਮ ਕਰਨ ਦਿੰਦੀ ਹੈ ਅਤੇ ਨਾ ਹੀ। ਸੋ ਹਾਂਜੀ ਫਰੈਂਡਸ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਸੀਗਾ ਕਿ ਜਿਸ ਤਰ੍ਹਾਂ ਗਰਮੀ ਹੋਈ ਪਈ ਹੈ, ਤੁਸੀਂ ਸਾਰੇ ਆਪਣਾ ਧਿਆਨ ਰੱਖਿਆ ਕਰੋ, ਗਰਮੀ ਦੇ ਵਿੱਚ ਜ਼ਿਆਦਾ ਬਾਹਰ ਨਾ ਜਾਇਆ ਕਰੋ ਅਤੇ ਨਾਲੇ ਆਪਣਾ ਠੰਡਾ ਪਾਣੀ ਜਾਂ ਸਕੈਸ਼, ਜਿਵੇਂ ਰੂਹ ਅਫਜ਼ਾ ਹੁੰਦਾ, ਨਿੰਬੂ ਪਾਣੀ ਆਪਣਾ ਘਰ ਦੇ ਵਿੱਚ ਇੱਕ ਦੋ ਵਾਰ ਜ਼ਰੂਰ ਪੀਆ ਕਰੋ ਅਤੇ ਆਪਣੇ ਘਰਦਿਆਂ ਨੂੰ ਵੀ ਬਣਾ ਕੇ ਦਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ, ਟੈਂਪਰੇਚਰ ਬਹੁਤ ਹਾਈ ਹੋਈ ਜਾਂਦਾ ਹੈਗਾ ਦਿਨੋਂ ਦਿਨ, ਅਤੇ ਆਪਣਾ ਜ਼ਰੂਰ ਧਿਆਨ ਰੱਖਿਆ ਕਰੋ ਸਾਰੇ। ਸੋ ਮੈਂ ਬਸ ਇਹੀ ਕਹਿਣਾ ਸੀ ਤੁਹਾਨੂੰ ਸਾਰਿਆਂ ਨੂੰ ਕਿ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਪਹਿਲੀ ਵਾਰ ਆਇਆ ਮੇਰੇ ਵੀਡੀਓ ਦੇ ਵਿੱਚ। ਅਤੇ ਬਸ ਇਸ ਤਰੀਕੇ ਨਾਲ ਮੈਂ ਤੁਹਾਡੇ ਨਾਲ ਰੋਜ਼ ਨਵੇਂ ਤੋਂ ਨਵੇਂ ਵਲੋਗਸ ਲਿਆਂਦੀ ਰਹੂੰਗੀ ਅਤੇ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਦੇ ਰਹਿਣਾ। ਸੋ ਬਸ ਆਪਣੇ ਘਰ ਨੂੰ ਮੈਂ ਇਸ ਤਰ੍ਹਾਂ ਸਾਰਾ ਦਿਨ ਸਾਫ਼ ਸੁਥਰਾ ਰੱਖ ਲੈਂਦੀ ਹਾਂ ਜਿੰਨਾ ਕੁ ਹੋ ਪਾਉਂਦਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਡੇ ਨਾਲ ਹਰ ਚੀਜ਼ ਮੈਂ ਸ਼ੇਅਰ ਕਰਾਂ।
ਅਤੇ ਕਰਦੀ ਵੀ ਹਾਂ। ਸੋ ਹੁਣ ਆਪਣੀ ਵਾਰੀ ਆ ਜਾਂਦੀ ਸਬਜ਼ੀ ਬਣਾਉਣ ਦੀ। ਅੱਜ ਮੈਂ ਬਣਾਈ ਸੀ ਭਿੰਡੀ। ਭਿੰਡੀ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਭਿੰਡੀ ਨੂੰ ਧੋ ਕੇ ਸੁਕਾ ਲਿਆ ਧੁੱਪ ਦੇ ਵਿੱਚ। ਸੁਕਾਉਣ ਤੋਂ ਬਾਅਦ ਫਿਰ ਮੈਂ ਆਪਣਾ ਕੱਟ ਲਿਆ ਸੀ ਗੋਲ ਗੋਲ ਸ਼ੇਪ ਦੇ ਵਿੱਚ। ਫਿਰ ਹੁਣ ਮੈਂ ਓਇਲ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਡੀਪ ਫਰਾਈ ਕਰੂੰਗੀ ਅਤੇ ਜ਼ਿਆਦਾ ਡੀਪ ਨਹੀਂ ਵੀ, ਥੋੜ੍ਹਾ ਜਿਹਾ ਨੋਰਮਲ ਰੱਖਾਂਗੇ ਆਪਾਂ, ਵੀ ਜ਼ਿਆਦਾ ਕਾਲੀਆਂ ਨਹੀਂ ਕਰਨੀਆਂ, ਬਰਾਊਨ ਨਹੀਂ ਕਰਨੀਆਂ, ਬਸ ਥੋੜ੍ਹਾ ਥੋੜ੍ਹਾ। ਬਸ ਜਦੋਂ ਆਪਣੀ ਇਹ ਫਰਾਈ ਹੋ ਜਾਣਗੀਆਂ, ਉਦੋਂ ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ। ਜਿੰਨੀ ਵੀ ਸਾਰੇ ਭਿੰਡੀ ਨੂੰ ਐਵੇਂ ਫਰਾਈ ਕਰ ਲੈਣਾ। ਉਸ ਤੋਂ ਬਾਅਦ ਜਿਹੜੇ ਪਿਆਜ਼ ਨੇ ਉਹ ਲੰਬੀ ਲੰਬੀ ਸ਼ੇਪ ਦੇ ਵਿੱਚ ਕੱਟ ਲੈਣਾ ਹੈਗਾ ਅਤੇ ਫਿਰ ਬਸ ਇਹਨਾਂ ਨੂੰ ਪਿਆਜ਼ਾਂ ਨੂੰ ਬਾਅਦ ਵਿੱਚ ਜੀਰਾ ਪਾ ਕੇ, ਓਇਲ ਓਇਲ ਦੇ ਵਿੱਚ ਜੀਰਾ ਪਾ ਕੇ, ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਥੋੜ੍ਹਾ ਹਲਕਾ ਬਰਾਊਨ ਕਰ ਲੈਣਾ। ਜਦੋਂ ਪਿਆਜ਼ ਆਪਣੇ ਹਲਕੇ ਬਰਾਊਨ ਹੋ ਜਾਣਗੇ, ਜ਼ਿਆਦਾ ਕਾਲੇ ਨਹੀਂ ਕਰਨੇ, ਨੋਰਮਲ ਜੇ ਅਤੇ ਵੀ ਥੋੜ੍ਹਾ ਕੱਚਾਪਨ ਹੋਵੇ, ਅਤੇ ਉਸ ਤੋਂ ਬਾਅਦ ਫਿਰ ਮੈਂ ਟਮਾਟਰ ਅਤੇ ਆਪਣੀ ਹਰੀ ਮਿਰਚ ਪਾ ਦਿੱਤੀ ਸੀ। ਆਪਾਂ ਕੋਈ ਜ਼ਿਆਦਾ ਕੁਛ ਤਾਂ ਆਪਣੀ ਸਬਜ਼ੀ ਦੇ ਵਿੱਚ ਨਹੀਂ ਪਾਇਆ ਅਤੇ ਇਹੀ ਕੁਛ ਹੀ ਪਾਇਆ। ਉਸ ਤੋਂ ਬਾਅਦ ਫਿਰ ਮੈਂ ਆਪਣੀ ਭਿੰਡੀ ਪਾ ਦੂੰਗੀ ਅਤੇ ਭਿੰਡੀ ਪਾਉਣ ਤੋਂ ਬਾਅਦ ਨਾ ਦੋ ਕੁ ਮਿੰਟ ਬਾਅਦ ਫਿਰ ਨਮਕ, ਮਿਰਚ, ਹਲਦੀ, ਜੋ ਤੁਸੀਂ ਆਪਣੇ ਵੱਲੋਂ ਮਸਾਲੇ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਉਹ ਪਾ ਕੇ ਅਤੇ ਫਿਰ ਆਪਾਂ ਇਹਦੇ ਉੱਤੇ ਕੋਈ ਵੀ ਪਲੇਟ ਨਹੀਂ ਰੱਖਣੀ, ਨਾ ਹੀ ਥਾਲੀ ਰੱਖਣੀ, ਕਿਉਂਕਿ ਭਿੰਡੀ ਹੈ ਨਾ ਜਿਹੜੀ ਇਹ ਲੇਸਲੀ ਹੋ ਜਾਂਦੀ ਹੈਗੀ। ਐਵੇਂ ਤੁਸੀਂ ਸਿਮ ਗੈਸ 'ਤੇ ਦੋ ਤਿੰਨ ਮਿੰਟ ਪਕਾ ਲੈਣਾ। ਜਦੋਂ ਭਿੰਡੀ ਪਾਉਂਗੇ, ਬਸ ਆਪਣੀ ਭਿੰਡੀ ਬਣ ਕੇ ਤਿਆਰ ਹੋ ਜਾਏਗੀ। ਅਤੇ ਮੇਰੀ ਰੈਸਪੀ ਕਿਵੇਂ ਲੱਗੀ ਹੈ ਮੈਨੂੰ ਜ਼ਰੂਰ ਦੱਸਣਾ ਅਤੇ ਮੇਰੀ ਵੀਡੀਓ ਕਿਵੇਂ ਲੱਗੀ ਮੈਨੂੰ ਜ਼ਰੂਰ ਦੱਸਣਾ। So thank you for watching my video, friends.
So ਹਾਂਜੀ ਫਰੈਂਡਸ, ਮੇਰੇ ਕੰਮ ਆਲਮੋਸਟ ਹੋ ਗਏ ਅਤੇ ਅੱਜ ਮੈਂ ਪਾਪਾ ਨੂੰ ਭੇਜਿਆ ਮੰਡੀ, ਸਬਜ਼ੀਆਂ ਮੰਗਾਈਆਂ ਸੀਗੀਆਂ ਅਤੇ ਉਹ ਸਾਫ਼ ਕਰੀਆਂ ਨੇ, ਫਰਿੱਜ ਸਾਫ਼ ਕਰਿਆ। ਅਤੇ ਮੈਨੂੰ ਐਵੇਂ ਹੈ ਕਿ ਮੈਂ ਅੱਜ ਵਾਲੀ ਵੀਡੀਓ ਜ਼ਿਆਦਾ ਲੰਬੀ ਨਾ ਕਰਦਾ, ਸੋ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗੀ ਹੋਊਗੀ, ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਕਰ ਲੈਣਾ।